ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ doctor Kuldeep Singh Pannu, District President Amritsar MEDICAL ASSOCIATION Practitioner, 170 number ਸਾਡਾ ਜਿਹੜਾ ਰਜਿਸਟਰਡ ਨੰਬਰ ਹੈ। ਅਸੀਂ ਨਵੀਂ ਰਜਿਸਟ੍ਰੇਸ਼ਨ ਕਰਵਾ ਲਈ ਹੈ ਤੇ ਸਾਡਾ ਪਹਿਲਾਂ 295 ਨਾਲ ਹੈਗਾ ਸੀ, ਪੰਜਾਬ ਵਾਲਿਆਂ ਨਾਲ, ਉਹਨਾਂ ਨਾਲ ਰਲ ਕੇ ਕੰਮ ਕਰ ਰਿਹਾ ਸੀ, ਪਰ ਸਾਡੀ ਕੁਝ ਮਿਸ ਅੰਡਰਸਟੈਂਡਿੰਗ ਸੀਗੀ ਤੇ ਅਸੀਂ ਕੰਮ ਉਹਨਾਂ ਲਈ ਵਧੀਆ ਕੀਤਾ, ਉਹਨਾਂ ਵੀ ਸਾਡੇ ਨਾਲ ਸਾਥ ਦਿੱਤਾ ਤੇ ਸਾਡਾ ਉਹਨਾਂ ਨਾਲ ਕੋਈ ਵੈਰ ਵਿਰੋਧ ਨਹੀਂ ਗਾ। ਹੁਣ ਅਸੀਂ ਆਪਣੀ ਰਜਿਸਟਰਡ ਕਰਵਾ ਕੇ ਮੈਡੀਕਲ ਪ੍ਰੈਕਟੀਸ਼ੀਅਨ ਐਸੋਸੀਏਸ਼ਨ ਅੰਮ੍ਰਿਤਸਰ ਪੰਜਾਬ ਨੂੰ, ਤੇ ਅਸੀਂ ਦਿਨ ਦੁੱਗਣੀਆਂ ਰਾਤ ਚੌਗਣੀਆਂ ਤਰੱਕੀਆਂ ਚ ਕਰਾਂਗੇ। ਅਸੀਂ ਮੈਡੀਕਲ ਐਸੋਸੀਏਸ਼ਨ ਲਈ ਦਿਨ ਰਾਤ ਇੱਕ ਕਰਕੇ ਕੰਮ ਕਰਾਂਗੇ। ਜੋ ਵੀ ਸਾਡੇ ਮੈਂਬਰ ਨੂੰ ਕੋਈ ਦੁੱਖ ਤਕਲੀਫ ਹੋਊਗੀ, ਉਹ ਅਸੀਂ ਉਹਨਾਂ ਦੀ ਮੌਕੇ ਤੇ ਹੱਲ ਕਰਕੇ ਆਇਆ ਕਰਾਂਗੇ। ਬਾਕੀ ਸਾਡਾ ਜਿਹੜਾ ਮੇਰਾ ਨੰਬਰ ਆ 8437355993, doctor Kuldeep Singh Pannu, President Amritsar MEDICAL Practitioner ASSOCIATION Amritsar Punjab. ਤੇ ਕਿਸੇ ਨੇ ਕੋਈ ਰਜਿਸਟ੍ਰੇਸ਼ਨ ਕਰਾਉਣੀ ਹੋਵੇ, ਉਹ ਮੇਰੇ ਨੰਬਰ ਤੇ ਕੰਟੈਕਟ ਕਰ ਸਕਦਾ। ਤੇ ਸਾਡੀ ਰਜਿਸਟ੍ਰੇਸ਼ਨ ਫੀਸ ਜਿਹੜੀ ਉਹ 500 ਰੁਪਈਆ ਸਿਰਫ, ਤੇ ਜੇ ਕਿਸੇ ਨੇ ਕੋਈ ਸਰਟੀਫਿਕੇਟ ਲੈਣਾ ਜਾਂ I card ਲੈਣਾ ਹੈ, ਉਹਦੇ ਵਾਸਤੇ 500 ਰੁਪਈਆ ਐਕਸਟਰਾ। ਸਾਡੀ ਸਿਰਫ ਰਜਿਸਟ੍ਰੇਸ਼ਨ ਫੀਸ 500 ਰੁਪਈਆ ਹੈ। ਤੇ ਕਿਸੇ ਵੀ ਮੈਂਬਰ ਨੂੰ ਕੋਈ ਦੁੱਖ ਤਕਲੀਫ ਹੋਵੇ, ਉਹ ਮੇਰੇ ਨੰਬਰ ਤੇ ਆਣ ਕੇ ਕੰਟੈਕਟ ਕਰ ਸਕਦਾ, ਉਹਨਾਂ ਦਾ ਮੌਕੇ ਤੇ ਹੀ ਨਿਪਟਾਰਾ ਕੀਤਾ ਜਾਵੇਗਾ। ਇਹ ਜਿਹੜੀ ਰਜਿਸਟ੍ਰੇਸ਼ਨ ਫੀਸ ਹੈ, ਇਹ ਸਾਡੀ 500 ਰੁਪਈਆ, ਇਹ ਪੂਰੇ ਸਾਲ ਲਈ ਹੈ। ਸਾਲ ਬਾਅਦ ਫਿਰ ਆਪਾਂ ਨੂੰ ਨਵੀਂ ਰਜਿਸਟ੍ਰੇਸ਼ਨ ਕਰਵਾਉਣੀ ਪਏਗੀ ਤੇ ਇੱਕ ਸਾਲ ਲਈ 500 ਰੁਪਈਆ ਰਜਿਸਟ੍ਰੇਸ਼ਨ ਫੀਸ ਹੈ ਸਾਡੀ।